ਬਾਪੂ ਜੀ ਦੀ ਸਢਲੇ ਵਾਲਾ ਅੱਜ 15ਵਾਂ ਦਿਨ ਹੋ ਗਿਆ ਇਹਨਾਂ ਨੂੰ ਬੈਠਿਆ ਨੂੰ ਮਰਨ ਵਰਤ ਤੇ ਬੈਠੇ ਨੇ 11 ਕਿਲੋ ਭਾਰਨ ਘਟ ਚੁੱਕਿਆ ਹੈ ਕਿਡਨੀਆਂ ਤੇ ਅਸਰ ਪੈਣਾ ਸ਼ੁਰੂ ਹੋ ਚੁੱਕਿਆ ਹੈ ਸਿਹਤ ਤੁਹਾਨੂੰ ਦੇਖੀ ਰਹੀ ਆ ਪਰ ਕਿਸੇ ਸਰਕਾਰ ਦੇ ਕੰਨੀ ਜੂਣ ਨਹੀਂ ਸਰਕ ਰਹੀ ਕੋਈ ਗੱਲਬਾਤ ਨਹੀਂ ਕੋਈ ਮੰਗਾਂ ਦੀ ਗੱਲ ਨਹੀਂ ਅੱਜ 10 ਦਸੰਬਰ ਆ 10 ਦਸੰਬਰ ਮਨੁੱਖੀ ਅਧਿਕਾਰਾਂ ਦਾ ਦਿਨ ਹਿਊਮਨ ਰਾਈਟ ਡੇ ਦੇ ਤੌਰ ਤੇ ਮਨਾਇਆ ਜਾਂਦਾ ਪੂਰੀ ਦੁਨੀਆ 'ਚ ਪਰ ਸਾਡੇ ਅੱਜ ਬਜ਼ੁਰਗ ਸਾਡੇ ਬਾਪੂ ਮਰਨ ਵਰਤ ਤੇ ਬੈਠੇ ਆ ਤੇ ਉਧਰ ਸਾਡੇ ਯੋਧੇ ਜੇ ਲਗਾਤਾਰ ਜਿਹੜੇ ਕਿ ਪੈਦਲ ਜਾਣਾ ਚਾਹੁੰਦੇ ਤੁਸੀਂ ਤੁਰ ਕੇ ਜਾਵਾਂ ਕਹਿੰਦੇ ਨੇ ਪਰ ਕੋਈ ਟਰੈਕਟਰ ਨਹੀਂ ਕੋਈ ਗੱਡੀ ਨਹੀਂ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਭਰਾਏ ਜਾ ਰਹੇ ਆ ਡਾਂਗਾ ਭਰਾਇਆ ਜਾ ਰਹੀਆਂ ਨੇ ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਉੰਨੇ ਅੱਖਾਂ ਦੇ ਵਿੱਚ ਸਪਨੇਹਾਂ ਮਾਰੀਆਂ ਜਾ ਰਹੀਆਂ ਜਾਂਦਾ ਸਿਰ ਪੱਟ ਪਾੜੇ ਜਾ ਰਹੇ ਆ ਸੋ ਇੱਕ ਪਾਸੇ ਫੁੱਲਾਂ ਦੀ ਵਰਖਾ ਡਰਾਮੇ ਦੇ ਰੂਪ ਚਾਤੇ ਦੂਜੇ ਪਾਸੇ ਰਾਵੜ ਦੀਆਂ ਗੋਲੀਆਂ ਅਥਰੂ ਗੈਂਸਾ ਤੇ ਪਤਾ ਨਹੀਂ ਹੋਰ ਕੀ ਕੁਝ ਉੱਥੇ ਕਰ ਰਹੇ ਨੇ ਸੋ ਭਰਾਵੋ ਆ ਮੇਰਾ ਜਰੂਰੀ ਸੁਨੇਹਾ ਜਿਹੜਾ ਮੈਂ ਤੁਹਾਨੂੰ ਧਿਆਨ ਦੇ ਨਾਲ ਸੁਣ ਲੈਣਾ ਇਹ ਸਾਡਾ ਬਾਪੂ ਜਿਹੜਾ ਥਾਣ ਕੇ ਬੈਠ ਗਿਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਸਮੁੱਚੇ ਪੰਜਾਬ ਦੀ ਖਾਤਰ ਨਾਲ ਹਰਿਆਣੇ ਦੀ ਖਾਤਰ ਨਾ ਹੋਰ ਵੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਖਾਤਰ ਜਿਨ੍ਹਾਂ ਦੇ ਲਗਾਤਾਰ ਹੱਕ ਮਾਰੇ ਜਾ ਰਹੇ ਜਿਨ੍ਹਾਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਬਹੁਤ ਕੋਸ਼ਸ਼ਾਂ ਵੀ ਹੋਈਆਂ ਵੀ ਤੁਸੀਂ ਉੱਠ ਖੜੇ ਚੱਕ ਕੇ ਵੀ ਲੈ ਗਏ ਸੀਗੇ ਪਰ ਤੁਸੀਂ ਦਬਾਅ ਬਣਾਇਆ ਸਰਕਾਰ ਨੂੰ ਛੱਡਣਾ ਪਿਆ ਮੈਂ ਨਹੀਂ ਬੇਨਤੀ ਕਰਦਾ ਵੀ ਇਸ ਇਨਸਾਨ ਦਾ ਕੋਈ ਨਿੱਜ ਨਹੀਂ ਆ ਕੋਈ ਇਹਨਾਂ ਨੇ ਚੋਣ ਨਹੀਂ ਲੜਨੀ ਕੋਈ ਇਹਨਾਂ ਨੇ ਐਮਐਲਏ ਐਮਪੀ ਨਹੀਂ ਬਣਨਾ ਕੋਈ ਸਰਪੰਚ ਨਹੀਂ ਬਣਨਾ ਕੋਈ ਹੋਰ ਨਾ ਕੋਈ ਲਾਲਚ ਨਹੀਂ ਇੱਕ ਬੰਦੇ ਨੇ ਇੱਕ ਇਨਸਾਨ ਨੇ ਆਪਣੀ ਜਾਨ ਦਾਤੇ ਰਾਤੀ ਆ ਵੀ ਹੁਣ ਇਹ ਜ਼ਿੰਦਗੀ ਜਾਊਗੀ ਤੁਹਾਡੇ ਲੇਖੇ ਆ ਬਹੁਤ ਵੱਡੀ ਗੱਲ ਹੁੰਦੀ ਆ ਅਸੀਂ ਚੁੰਡੀ ਵੱਡੀ ਨਿਸਾਰ ਦੇ ਬਾਈ ਚੁੰਡੀ ਵੱਡੀ ਨਿਸਾਰ ਦੇ ਮਾੜੀ ਮੋੜੀ ਚ ਨਹੀਂ ਹਟਾ ਜੀ ਅਸੀਂ ਤਾਰ ਦੇ ਨਾਲ ਸਾਡੀ ਦਾ ਨਿਕਲ ਜਾਂਦੀ ਆ ਦੇ ਇਨਸਾਨ ਅਜ 15 ਦਿਨ ਤੋਂ ਬਜਿੱਦ ਬੈਠਾ ਕਿ ਮੈਂ ਇਹ ਜ਼ਿੰਦਗੀ ਆਪਣੀ ਜੇ ਤਾਂ ਸਰਕਾਰ ਮੰਨੀ ਤੇ ਮੈਂ ਆਪਣੇ ਲੋਕਾਂ ਦੇ ਲੇਖੇ ਲਾ ਦੇ ਹੁਣ ਤੁਸੀਂ ਕੀ ਕਰਨਾ ਹੈ ਤੁਸੀਂ ਬੈਠੇ ਬਿਠਾਏ ਕਿੱਧਰੇ ਬੈਠੇ ਹੋ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ ਮੇਰਾ ਵੀ ਸਾਰੇ ਆਹ ਗੱਲ ਧਿਆਨ ਨਾਲ ਸੁਣ ਲਓ ਅਸੀਂ ਅੱਜ ਹੀ ਇੱਕ ਇੱਥੇ ਜਿਹੜਾ 7 ਵਜੇ ਦਾ ਸਮਾਂ 7 ਤੋਂ 9 ਵਜੇ ਤੱਕ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਅਨਸੰਸੇ ਅੰਦੋਲਨ ਧਿਆਨ ਨਾਲ ਸੁਣ ਲਓ ਹੈਸ਼ਟੈਗ ਹੈਗਾ ਅਨਸੰਸੇ ਅੰਦੋਲਨ ਜਿੱਥੇ ਕਿਤੇ ਮੇਰਾ ਵੀਰ ਬੈਠੇ ਹੋ ਉੱਥੋ ਹੀ ਤੁਸੀਂ ਇਹ ਟਵੀਟ ਕਰਨਾ ਹੈ ਹੈਸ਼ਟੈਗ ਲਾ ਕੇ ਅਨਸੰਸੇ ਅੰਦੋਲਨ ਉਹਦਾ ਨਵਾਂ ਹੈਸ਼ਟੈਗ ਦਾ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਆਪਣਾ ਟਵੀਟ ਕਰਨਾ ਜਾ ਕੇ ਜੇ ਤੁਸੀਂ ਬੈਠੇ ਬਿਠਾਏ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਇਸ ਅੰਦੋਲਨ ਦੀ ਹਮਾਇਤ ਕਰ ਸਕਦੇ ਆ ਸਾਡੇ ਬਾਪੂ ਜਗਜੀਤ ਸਿੰਘ ਢੱਲੇਵਾਲ ਦੀ ਹਮਾਇਤ ਕਰ ਸਕਦੇ ਆ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਹਮਾਇਤ ਕਰ ਸਕਦੇ ਸੋ ਇਹ ਗੱਲ ਖਾਸ ਧਿਆਨ ਨਾਲ ਸੁਣ ਲੈਣੀ ਇਹ ਅੱਜ ਹੀ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਸਮਾਂ ਜਿੱਥੇ ਹੁਣ ਆਪਾਂ ਬੈਠੇ ਆਂ ਇਸ ਤਰੀਕ ਹੈਗੀ ਆ ਕਿ 10 10 ਦਸੰਬਰ ਨੂੰ ਸਮਾਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਅਨਸਨ ਸੇ ਅੰਦੋਲਨ ਹੈਸ਼ਟੈਗ ਹੈ ਐਕਸ ਤੇ ਜਾ ਕੇ ਵੱਧ ਤੋਂ ਵੱਧ ਟਵੀਟ ਕਰਕੇ ਦੇਖਾ ਦਿਓ ਬਾਈ ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ ਇਹ ਟ੍ਰੈਂਡ ਕਰਨਾ ਚਾਹੀਦਾ ਅਜੇ ਟਵੀਟ ਇਹ ਹਾਂ ਸਾਰੀ ਦੁਨੀਆ ਜਿਹੜਾ ਵੀ ਬੰਦਾ ਜਿਹੜਾ ਵੀ ਇਨਸਾਨ ਰੋਟੀ ਖਾਂਦਾ ਰੋਟੀ ਸਾਰੀ ਖਾਂਦੇ ਤੇ ਸੋਡੀ ਰੋਜੀ ਰੋਟੀ ਦਾ ਮਸਲਾ ਤੇ ਪੰਜਾਬ ਦੇ ਲੋਕ ਉਸਨੇ ਅਪੀਲ ਹੋਰ ਕਰਦੇ ਆ ਹੋ ਸਕਦਾ ਕਿ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਜਵਰੀ ਤੇ ਉਤਰੇ ਜੇ ਪਹਿਲਾਂ ਬਾਪੂ ਡੱਲਿਆਂ ਨੂੰ ਚੱਕ ਕੇ ਲੈ ਗਏ ਸੀਗੇ ਹੋਰ ਜੰਦਿਆਂ ਸਾਹਿਬ ਨੂੰ ਚੱਕ ਕੇ ਲਜਾਉਣ ਦੀਆਂ ਕੋਸ਼ਿਸ਼ਾਂ ਕਰਨ ਇੰਨਾ ਮੋਰਚਾ ਦੇ ਬਈ ਆਪਣੀ ਗਿਣਤੀ ਬੁਧਾਓ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੁੜੇ ਹੋਏ ਨੇ ਕਾਡਰ ਨੇ ਉਹ ਤਾਂ ਆ ਰਹੇ ਨੇ ਪਰ ਜਿਹੜੇ ਸਾਡੇ ਨੌਜਵਾਨ ਤੁਹਾਨੂੰ ਮੈਂ ਅਪੀਲ ਕਰਦਾ ਹੋਰ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਲੜਾਈ ਬਹੁਤ ਵੱਡੀ ਹੈ ਤੇ ਇਹ ਲੜਾਈ ਸੋਡੀ ਹੋਂਦ ਨੂੰ ਬਚਾਉਣ ਲਈ ਲੜੀ ਜਾ ਰਹੀ ਹੈ ਸੋ ਆਓ ਜੇ ਆਪਣੀ ਧਰਤੀ ਆਪਣੇ ਪਾਣੀ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ ਤਾਂ ਮੇਰਾ ਵੀ ਸਾਰੇ ਬੰਦੇ ਕਿਸਾਨ ਨੇ ਮਜ਼ਦੂਰ ਨੇ ਕੋਈ ਮੁਲਾਜ਼ਮਾ ਕੋਈ ਛੋਟਾ ਦੁਕਾਨਦਾਰ ਆ ਕੋਈ ਛੋਟੇ ਆੜਤਗੇ ਨੇ ਸੂਟੇ ਰੋਾਈ ਸਾਰਿਆਂ ਦੀ ਆ ਭਾਈ ਮੈਂ ਤੁਹਾਨੂੰ ਪਤਾ ਹੀ ਹੈ ਵੀ ਛੋਟੀਆਂ ਜ਼ਮੀਨਾਂ ਨੂੰ ਆਪੇ ਛੋਟੇ ਕਾਰੋਬਾਰਾਂ ਨੂੰ ਆ ਚਮੜੇ ਆ ਕਾਰਪੋਰੇਟ ਆ ਹੌਲੀ ਹੌਲੀ ਸਾਰਾ ਛੋਟਾ ਬਿਲਕੁਲ ਤੁਹਾਡੇ ਕੋਲੇ ਨਾ ਕੋਈ ਜ਼ਮੀਨ ਦੇਣੀ ਆ ਨਾ ਕੋਈ ਰੁਜ਼ਗਾਰ ਬਚਣਾ ਨਾ ਕੋਈ ਨੌਕਰੀਆਂ ਬਚਣੀਆਂ ਨੇ ਨਾ ਸਟੂਡੀਆਂ ਜਿਹੜੀਆਂ ਦੁਕਾਨਾਂ ਨੇ ਉਹ ਤੁਹਾਡੇ ਸਾਹਮਣੇ ਹੀ ਆ ਵੱਡੇ ਵੱਡੇ ਮਾਲ ਖੁੱਲ ਗਏ ਵੱਡੇ ਘਰਾਣਿਆਂ ਦੇ ਹੁਣ ਤਾਂ ਆਨਲਾਈਨ ਡਿਲੀਵਰੀ ਹੋਣ ਲੱਗੀ ਘਰਾਣੇ ਦੇ ਵਿੱਚ ਸਮਾਨ ਪਚਾਉਣ ਲੱਗੇ ਆਇਆ ਮਾ ਜ ਆਉਣਾ ਹੈਗਾ ਜੀ ਫਲਾਨਾ ਆ ਗਿਆ ਜੀ ਉਹਨਾਂ ਰਹੀ ਘਰਾ ਸਮਾਨ ਆਉਣ ਲੱਗਾ ਬਾਜ਼ਾਰ ਵੀ ਖਤਮ ਹੋ ਗਈ ਇਸ ਕਰਕੇ ਹੀ ਪਹਿਲੇ ਦਿਨ ਤੋਂ ਕਹਿੰਦੇ ਆ ਰਹੀਆਂ ਸਾਡੀਆਂ ਜਿੱਥੇ ਬੰਦੀਆਂ ਸਾਰੀਆਂ ਕਹਿੰਦੀਆਂ ਆ ਰਹੀਆਂ ਵੀ ਇਹ ਲੜਾਈ ਕਿ ਕਿਸਾਨਾਂ ਦੀ ਨਹੀਂ ਆ ਇਹ ਕਿਵੇਂ ਕਾਰਪੋਰੇਟ ਸਾਰਾ ਸਿਸਟਮ ਨੂੰ ਆਪਣੇ ਕਾਬੂ 'ਚ ਕਰਨਾ ਆਪਣੇ ਹੱਥ 'ਚ ਕਰਨਾ ਹੈ ਇਹ ਲੜਾਈ ਉਹ ਆਪਰਾ ਹੈ ਇਸ ਕਰਕੇ ਬੇਨਤੀ ਆ ਭਾਈ ਐੱਚੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਹਾਜ਼ਰੀਆਂ ਲਵਾ ਗਏ ਪਿੰਡਾਂ ਦੇ ਵਿੱਚੋਂ ਗੁਰੂ ਘਰਾਂ ਦੇ ਵਿੱਚੋਂ ਅਰਦਾਸ ਕਰੋ ਦੋ ਵੇਲੇ ਦੋਨੇ ਗੁਰੂ ਘਰਾਂ ਦੇ ਗ੍ਰੰਥ ਜੜੇ ਅਰਦਾਸ ਕਰਨ ਦੋ ਵੇਲੇ ਜਗਨ ਸਿੰਘ ਸਾਹਿਬ ਦੀ ਚੜ੍ਹਦੀ ਕਲਾ ਦੀ ਮੋਰਚੇ ਦੀ ਚੜ੍ਹਦੀ ਕਲਾ ਦੀ ਲੋਕਾਂ ਨੂੰ ਅਪੀਲ ਕਰਨ ਕਿ ਆਓ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਬੱਚਾ ਇੱਧਰ ਨੂੰ ਜਿਵੇਂ ਆਪਾਂ ਦਿੱਲੀ ਗਏ ਸੀ ਬਾਰੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਉਵੇਂ ਆਓ ਭਾਈ ਸੋ ਅਗਲੀ ਬੱਲ ਗੱਲ ਭਾਈ ਹੰਤੋਤ ਸਿੰਘ ਕਰਨਗੇ ਸੱਚ ਕਾ ਲਈ ਇੱਕ ਨਾ ਮਸ਼ਹੂਰ ਕਥਨ ਹੈ ਕਿ ਬੁਰਾਈ ਦੇ ਖਿਲਾਫ ਲੜੋ ਲੜ ਰੀ ਨੇ ਡੱਲੇ WhatsApp ਤੇ ਜੇ ਲੜ ਨਹੀਂ ਸਕਦੇ ਤਾਂ ਬੋਲੋ ਕਹੋ ਤੇ ਜੇ ਕਹਿ ਵੀ ਨਹੀਂ ਸਕਦੇ ਤਾਂ ਸੋਚੋ ਸੋਚਣਾ ਅਸੀਂ ਇਸ ਲਈ ਕਹਿ ਰਹੇ ਹਾਂ ਜੋ ਹੁਣੇ کیا ਲਖੇ ਨੇ ਕਿ ਉਸ ਟਵਿੱਟਰ ਦੇ ਉੱਤੇ ਜਾਓ ਤੇ ਨਾਲ ਸ਼ਾਮਲ ਹੋਵੋ ਸਪੋਰਟ ਕਰੋ ਇਹਨਾਂ ਦੇ ਕਿਉਂ ਪਏ ਨੇ ਇੱਥੇ ਕੀ ਆਫਤ ਆ ਗਈ ਇਹਨਾਂ ਨੂੰ ਆਪ ਦੇ ਪੁੱਤ ਪੁੱਤਰਿਆਂ ਦੀ ਕੀ ਗੇ ਸਾਥ ਨੂੰ ਛੱਡ ਕੇ ਆ ਕੇ ਇੱਥੇ ਇੱਕ ਟਰਾਲੀ 'ਚ ਪਾਏ ਨੇ 15 ਦਿਨ ਕਿਤੇ ਇੱਕ ਦਿਨ ਖਾਣਾ ਛੱਡ ਕੇ ਵੇਖਿਓ ਜੀ ਤੁਹਾਨੂੰ ਪਤਾ ਲੱਗੂਗਾ ਅਸੀਂ ਹਮੇਸ਼ਾ ਗੱਲ ਕਰਦੇ ਆ ਕਿ ਕਿਸਾਨ ਅੰਨ ਦਤਾ ਹੈ ਲੋਕਾਂ ਦਾ ਢਿੱਡ ਭਰਦਾ ਹੈ ਕਿਉਂ ਕਿਸਾਨ ਆਪ 15 ਦਿਨ ਤੋਂ ਕੁਝ ਨਹੀਂ ਖਾ ਰਿਹਾਗਾ ਕਿਉਂ ਕਿਸ ਕਾਰਨ ਸਿਰਫ ਥੋਡੀਆਂ ਮੰਗਾਂ ਲਈ ਇੱਕ ਦੱਸੋ ਜੇ ਐਮਐਸਪੀ ਮਿਲ ਜੂਗੀ ਤਾਂ ਕੱਲੇ ਸਰਦਾਰ ਜਰਜੀਤ ਸਿੰਘ ਢੱਲੇਵਾਲ ਨੂੰ ਮਿਲੂਗੀ ਜਾਂ ਇਹਨਾਂ ਦੇ ਕਿਸਾਨੀ ਜੋ ਯੂਨੀਅਨ ਨੂੰ ਮਿਲੂਗੀ ਜਾਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਮਿਲੂਗੀ ਸਾਰਿਆਂ ਲਈ ਹੈ ਯਾਰ ਜੇ ਕਹਿ ਰਹੇ ਨੇ ਕਿ ਮਨਰੇਗਾ ਦੇ ਵਿੱਚ ਜ਼ਿਆਦਾ 200 ਦਿਨ ਤੱਕ ਮਿਨੀਮਮ ਰੁਜ਼ਗਾਰ ਮਿਲੇ ਤਾਂ ਕੀ ਗਲਤ ਕਹਿ ਰਹੇ ਜੇ ਲਖੀਮਪੁਰ ਦੇ ਵਿੱਚ ਜਿਹੜੇ ਬੰਦਿਆਂ ਨੂੰ ਦੇਨੇ ਸੀ 10-10 ਲੱਖ ਰੁਪਇਆ ਯੂਪੀ ਸਰਕਾਰ ਨੇ ਜੀ ਉਹਦੀ ਮੰਗ ਕਰ ਰਹੇ ਨੇ ਤਾਂ ਕੀ ਗਲਤ ਕਹਿ ਰਹੇ ਨੇ ਪੁਰਾਣੇ ਅੰਦੋਲਨ ਵਾਲੇ ਜੋ ਹੋਇਆ ਉਹਦੀ ਮੰਗ ਕਰ ਰਹੇ ਨੇ ਸਾਰੀਆਂ ਮੰਗਾ ਕਿਤੇ ਪੜੋ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀ ਸ਼ੈਨੂਅਨ ਗੱਲਾਂ ਤੇ ਬੈਠੇ ਨੇ ਇਹ ਤੁਹਾਡਾ ਫਰਜ਼ ਬੰਦ ਹੈ ਇਹ ਸਾਡੀ ਬੇਨਤੀ ਵੀ ਹੈ ਤੁਹਾਡੇ ਚਰਨਾਚ ਕਹਾਂਗੇ ਹੱਥ ਜੋੜ ਕੇ ਕਿ ਜਦੋਂ ਕੋਈ ਤੁਹਾਡੇ ਲਈ ਲੜੇ ਜਦ ਤੁਸੀਂ ਉਹਦੇ ਲਈ ਮਹਿਸੂਸ ਤਾਂ ਕਰ ਸਕਦੇ ਆ ਤੁਸੀਂ ਉਹਨਾਂ ਦਾ ਇੱਕ سپورਟ ਦੇ ਤੌਰ ਤੇ ਨਾਰਾ ਤਾਂ ਲਾ ਸਕਦੇ ਹੋ ਔਰ ਅੱਜ ਕੱਲ ਨਾਰਾ ਲਾਉਣਾ ਕਿਵੇਂ ਹੁੰਦਾ ਤੁਸੀਂ ਆਪ ਦੇ ਵੱਲੋਂ ਆਪ ਦੇ ਸੋਸ਼ਲ ਅਕਾਊਂਟਸ ਤੇ سپورਟ ਜਗਜੀਤ ਸਿੰਘ ਢੱਲੇਵਾਲ ਤਾਂ ਕਰ ਸਕਦੇ ਹੋ ਕਿਹਦੀ ਲੜਾਈ ਲੜ ਰਹੇ ਨੇ ਕਿਹਦੇ ਲਈ ਬੈਠੇ ਨੇ ਜੇ ਤੁਸੀਂ ਆਪ ਦੇ ਲਈ ਲੜਨ ਵਾਲਿਆਂ ਦਾ ਸਾਥ ਨਹੀਂ ਦਿਓਗੇ ਤਾਂ ਤੁਹਾਡੇ ਲਈ ਕੌਣ ਕੌਣ ਲੜੂਗਾ ਕੌਣ ਆਊਗਾ ਤੁਹਾਡੇ ਲਈ ਫਿਰ ਤਾਂ ਲੜਨ ਵਾਲੇ ਤੁਹਾਡੇ ਲਈ ਮੁੱਕ ਜਾਣਗੇ ਤੇ ਫਿਰ ਉਹੀ ਤਾਨਾਸ਼ਾਹੀਆਂ ਤੇ ਕੀਤੀ ਸ਼ੁਰੂਆਤ ਹੋ ਚੁੱਕੀ ਹੈ ਜਿਹੜੀ ਅਸੀਂ ਪਹਿਲਾਂ ਵੀ ਵੇਖ ਚੁੱਕੇ ਕਿਸਾਨ ਅੰਦੋਲਨ ਦੌਰਾਨ ਦੁਨੀਆ ਦਾ ਲੋਕਤੰਤਰ ਉਦੋਂ ਤੱਕ ਜ਼ਿੰਦਾ ਹੈ ਜਦੋਂ ਲੋਕਤੰਤਰ ਦੇ ਹੱਕ 'ਚ ਦੋਹਾਈ ਦੇਣ ਵਾਲੇ ਬੰਦੇ ਬੈਠੇ ਨੇ ਇਹ ਬੈਠੇ ਰਹਿਣ ਇਹ ਤੁਹਾਡੀ ਡਿਊਟੀ ਹੈ ਬਾਹਰ ਜਾ ਖੰਜ ਕੁ ਸੁਣ ਦੇ ਕੇ ਰੋਂਦੇ ਨੇ ਬੰਦੇ ਯਾਰ ਬਹੁਤ ਵਧੀਆ ਇਨਸਾਨ ਸੀ ਹੁਣ ਨਹੀਂ ਬੋਲ ਸਕਦੇ ਇਹਨਾਂ ਨੂੰ ਮਜਬੂਰ ਕਰੋ ਇਹ ਤੁਸੀਂ ਚੁਣੇ ਐ ਇਹ ਉੱਤੋਂ ਨਹੀਂ ਡਿੱਗੇਗੇ ਕੁਰਸੀਆਂ ਤੇ ਬਹਿਗੇ ਨਹੀਂ ਆਕੇ ਇਹ ਤੁਸੀਂ ਚੁਣੇ ਐ ਔਰ ਇਹ ਵੀ ਤੁਹਾਡੇ ਲਈ ਬੈਠੇ ਨੇ ਕੋਈ ਬੰਦਾ ਜਦੋਂ ਆਪਦੇ ਲਈ ਲੜਦਾ ਨਾ ਬੜਾ ਆਸਾਨ ਹੁੰਦਾ ਜਦੋਂ ਲੋਕਾਂ ਲਈ ਲੜੇ ਤਾਂ ਲੋਕਾਂ ਦਾ ਵੀ ਫਰਜ਼ ਹੁੰਦਾ ਹੈ ਕਿ ਉਹਨੂੰ ਬਚਾ ਕੇ ਰੱਖੇ ਉਹ ਪ੍ਰੋਪਰਟੀ ਹੁੰਦਾ ਲੋਕਾਂ ਦੀ ਕਿਉਂਕਿ ਉਹ ਲੋਕਾਂ ਲਈ ਲੜਦਾ ਹੈ ਲੋਕਾਂ ਦੀ ਆਵਾਜ਼ ਉਠਾਉਂਦਾ ਮੈਂ ਹੁਣੇ ਹੀ ਗੱਲ ਕਰ ਰਿਹਾ ਸੀ ਇਹਨਾਂ ਨਾਲ ਮੈਂ ਕਿਹਾ ਢੱਲੇਵਾਲ ਸਾਹਿਬ ਜਦੋਂ ਸਰਕਾਰ ਹੱਟ ਧਰਮੀ ਤੇ ਉੱਤਰ ਆਵੇ ਤਾਂ ਕੀ ਕੀਤਾ ਜਾ ਸਕਦਾ ਜੋ ਕੁਝ ਤੁਸੀਂ ਸਿੱਖਿਆ ਜੋ ਕੁਝ ਲਰਨ ਕੀਤਾ ਅਸੀਂ ਬੜਾ ਕੁਝ ਸਿੱਖਣਾ ਹੈ ਥੋਥੋ ਕੁਛ ਨਾ ਕਰੋ ਇੱਕੋ ਜਵਾਬ ਸੀ ਇਹਨਾਂ ਦਾ ਮੈਂ ਨਹੀਂ ਕੁਛ ਕਰਨਾ ਜਾਂ ਤਾਂ ਉਹ ਅਕਾਲ ਪੁਰਖ ਕਰੂਗਾ ਜਾਂ ਭਾਈ ਫਿਰ ਜਿਨ੍ਹਾਂ ਦੇ ਹੱਥ 'ਚ ਹੈ ਕੁਛ ਕਰਨਾ ਉਹ ਕਰਨ ਕੌਣ ਆਹੋ ਸਰਕਾਰਾਂ ਨੇ ਅਕਾਲਪੁਰਖ ਤਾਂ ਵੇਖ ਰਿਹਾ ਸਾਰਾ ਕੁਝ ਪਰ ਸਰਕਾਰਾਂ ਨੂੰ ਵੇਖਣ ਤੁਸੀਂ ਲਾਉਣਾ ਥੋਡੀ سپورਟ ਨੇ ਲਾਉਣਾ ਨਹੀਂ ਤਾਂ ਅਸੀਂ ਇਹ ਜੋ ਕਿਸਾਨੀ ਦਾ ਹੀਰਾ ਹੈ ਸਾਡੇ ਡਿਸਟ੍ਰਿਕਟ ਦਾ ਫਰੀਦਕੋਟ ਦਾ ਥੋੜੇ ਅੰਗੇਲੀ ਕਰਕੇ ਜਾਂ ਸਰਕਾਰਾਂ ਦੀ ਹੱਥ ਧਰਮੀ ਕਰਕੇ ਰੱਬ ਨਾ ਕਰੇ ਛਲਿਆ ਜਾਊਂਗਾ ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਆਪਦੀਆਂ ਕੀਮਤੀ ਜਾਨਾਂ ਨੂੰ ਬਚਾ ਕੇ ਰੱਖੀਏ ਇਹ ਉਹਨਾਂ ਚੋਂ ਹੀ ਇੱਕ ਜਾਨ ਹੈ ਪੰਜਾਬ ਦੀ ਜਿਨ੍ਹਾਂ ਦੇ ਨਾਲ ਸਾਡੇ ਹੱਕਾਂ ਦੇ ਰਾਖੇ ਨੇ ਇਹ ਸਾਡੀ ਕਿਸਾਨੀ ਦੇ ਰਾਖੇ ਨੇ ਇਹ ਜੇ ਚਲੇ ਗਏ ਤਾਂ ਯਾਰ ਕੀ ਕਰਾਂਗੇ ਆਪਾਂ ਫਿਰ ਸੋਚਾਂਗੇ ਆ ਕੀ ਹੋ ਗਿਆ ਕਿਉਂ ਹੋ ਗਿਆ ਐ ਨਹੀਂ ਹੋਣਾ ਚਾਹੀਦਾ ਸੀ ਉਹ ਨਹੀਂ ਹੋਣਾ ਚਾਹੀਦਾ ਸੀ ਰਹਿੰਦੇ ਵਕਤ ਸਿਰ ਕੁਝ ਕਰ ਲੋ ਮਗਰ ਭੋਗਾਂ ਦੇ ਕੱਠ ਬਾਈ ਆਹੀ ਕਰਨਾ ਫਿਰ ਭੋਗ ਤੇ ਵੀ ਆਉਣ ਦਾ ਇਕੱਠ ਕਰਨ ਦਾ ਤੇ ਕੀ ਕਹੋਂਗੇ ਭੋਗਾਂ ਦੇ ਆ ਕੇ ਕੀ ਕਿਹੜੀ ਸੱਦਾਂ ਜਿਹੜੀ ਜਾਂ ਕਿਹੜੇ ਮੂੰਹ ਨਾਲ ਆਸੀ ਆਵਾਂਗੇ ਜੇ ਅੱਜ ਸਾਡੇ ਲਈ ਕੋਈ ਬੰਦਾ ਲੜ ਰਿਹਾ ਮਰ ਰਿਹਾ ਅੱਜ ਨਹੀਂ ਖੜਦੇ ਆ ਕੇ ਫਿਰ ਭੋਗਾਂ ਦੇ ਇਕੱਠ ਕਰਨ ਦਾ ਕੀ ਫਾਇਦਾ ਅਸੀਂ ਪਾਣੀ ਦਾ ਮੋਰਚਾ ਲੜ ਰਹੇ ਸੀ ਗੱਲੇਵਾਲ ਸਾਹਿਬ ਨੇ باوجود ਇਸ ਦੇ ਕਿ ਅਣਛਿੰਤੇ ਨੇ ਆਮਰਣ ਅਣਛਿੰਤੇ ਨੇ ਇਹਨਾਂ ਨੇ ਬੋਲਿਆ ਔਰ ਸਟਰੋਂਗਲੀ ਬੋਲਿਆ ਬੁਲਾਇਓ ਜੀ ਉੱਤਰ ਵਾਰੋਂ ਕੀ ਕਰ ਰਹੇ ਹੋ ਬਲੱਡ ਪ੍ਰੈਸ਼ਰ ਦਾ ਕੋਈ ਫਰਕ ਨਹੀਂ ਕਰ ਰਿਹਾ ਡਾਕਟਰ ਬਲੇ ਜਰਾ ਚੈੱਕ ਕਰ ਲਿਓ ਜੀ ਬੈਟਰੀ ਦਾ ਅਸਰ ਕਰਦੇ ਪਤਾ ਘਟ ਰਿਹਾ ਮੈਨੂੰ ਘਟ ਰਿਹਾ ਨਹੀਂ ਉਹ ਬੈਟਰੀ ਦਾ ਕਰ ਰਿਹਾ ਬਲੱਡ ਪ੍ਰੈਸ਼ਰ ਠੀਕ ਹੈ ਬੈਟਰੀ ਦਾ ਨਹੀਂ ਇਸ ਦੇ ਸੇ ਹੋ ਰਿਹਾ ਹੈ ਓਕੇ ਜੀ ਜਾ ਰਿਹਾ 142 ਮਤਲਬ ਉਹ ਦਾ ਨਾ ਪਾਣੀ ਵਾਲਾ ਮੋਰਚਾ ਸੀ ਜੋ ਕੁਝ ਉਥੇ ਹੋਇਆ ਉਹਦਾ ਰਿਐਕਸ਼ਨ ਦੱਲੇਵਾਲ ਸਾਹਿਬ ਨੇ ਦਿੱਤਾ ਇਹਨੂੰ ਕਹਿੰਦੇ ਆ ਕਿ ਆਪਦੀ ਸਿਹਤ ਦੀ ਵੀ ਚਿੰਤਾ ਨਹੀਂ ਕੀਤੀ ਸਿਹਤ ਦੀ ਵੀ ਚਿੰਤਾ ਨਹੀਂ ਕੀਤੀ ਤੇ ਬੋਲਿਆ ਉਹਦੇ ਲਈ ਕਿਉਂਕਿ ਹੱਕ ਤੇ ਸੱਚ ਦੀ ਲੜਾਈ ਸੀ ਤੇ ਜਿਹੜੇ ਲੋਕ ਇਹ ਹੱਕ ਔਰ ਸੱਚ ਦੀਆਂ ਲੜਾਈਆਂ ਲੜਦੇ ਰਹੇ ਨੇ ਲੱਖੇ ਆ ਕੀ ਕਰਕੇ ਪਤਾ ਨਹੀਂ ਬਾਈ ਕੀ ਹੋ ਗਿਆ ਇੱਕ ਸੱਚ ਬਾਈ ਉਹ 12 ਤਰੀਕ ਵਾਲਾ ਸੁਨੇਹਾ ਹਾਂ 12 ਤਰੀਕ ਨੂੰ ਸੋਸ਼ਲ ਮੀਡੀਆ ਤੇ ਤੁਸੀਂ ਡੱਲੇਵਾਲ ਸਾਹਿਬ ਦੀ ਜਾਨ ਬਚ ਸਕੇ ਔਰ ਇਹਨਾਂ ਦੀ ਉਹ ਜਾਇਜ਼ ਮੰਗਾ ਮੰਨੀਆਂ ਜਾ ਸਕਣ ਉਹਦੇ ਲਈ ਇਹ 15 ਦਿਨ ਅੱਜ ਹੋ ਗਏ ਨੇ ਉਦੋਂ 17 ਦਿਨ ਹੋ ਜਾਣਗੇ 17 ਦਿਨ ਪਲੀਜ਼ ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਦੋਆਂ ਦੇ ਖਾਣਿਆਂ ਚੋਂ ਕੋਈ ਵੀ ਇੱਕ ਮੀਲ ਇੱਕ ਟਾਈਮ ਦਾ ਖਾਣਾ ਨਾ ਖਾਓ ਜੀ ਔਰ ਪੂਰੀ ਫੈਮਿਲੀ ਨਾਲ ਆਪਦੀ ਤਸਵੀਰ ਖਿੱਚਵਾ ਕੇ ਜਾਂ ਖਿੱਚ ਕੇ ਇਹਨੂੰ ਆਪਦੇ ਸੋਸ਼ਲ ਮੀਡੀਆ ਤੇ ਪਾਇਓ ਜੇ ਔਰ ਹੈਸ਼ਟੈਗ ਹੋਣਾ ਚਾਹੀਦਾ ਹੈ ਵੀ سپورਟ ਜਗਜੀਤ ਸਿੰਘ ਗੱਲੇਵਾਰ ਪਲੀਜ਼ ਇਹ ਕਰਿਓ ਜੀ ਅਸੀਂ ਸਿਰਫ ਇੱਕ ਡੰਗ ਦਾ ਖਾਣਾ ਕਹਿੰਦੇ ਆ ਇੱਕ ਡੰਗ ਦਾ ਆਥ ਨੇ ਭਾ ਨਾ ਖਾਇਓ ਜਿਹੜਾ ਇਨਸਾਨ ਸਾਡੇ ਲਈ ਉਸਨ 17 ਦਿਨ ਤੋਂ ਲਗਾਤਾਰ ਭੁੱਖਾ ਹੈ ਜਿੰਦਗੀ ਦਾਤ ਤੇ ਲਾਈ ਬੈਠਾ ਨਾ ਇੱਕ ਡੰਗ ਦੀ ਰੋਟੀ ਨਹੀਂ ਛੱਡ ਸਕਦੇ ਬਾਈ ਅਸੀਂ ਇੱਕ ਡੰਗ ਦੀ ਇੱਕ ਇਮਾਨਦਾਰੀ ਨਾਲ ਦਿਲੋਂ ਛੱਡਣੀ ਹੈ ਅਸੀਂ ਦੁਨੀਆ ਤੋਂ ਲ ਘੋ ਲੈਨੇ ਤੀਜਾ ਕਹੀ ਪਰ ਉਹ ਪ੍ਰਮਾਤਮਾ ਦਾ ਕੈਮਰਾ ਵੈਗਰੂ ਦਾ ਕੈਮਰਾ ਚੱਲਦਾ ਰਹਿੰਦਾ ਹੈ ਕੋچھے ਵਾਦੇ ਕਾਟੇ ਸਾਰੇ ਹੋ ਜਾਂਦੇ ਆ ਤੁਹਾਨੂੰ ਬੇਨਤੀ ਆ ਉਹਦੇ 12 ਤਰੀਕ ਨੂੰ ਆਥਨ ਦੀ ਰੋਟੀ ਛੱਡ ਕੇ ਸਾਰੇ ਟੱਬਰ ਨਾਲ ਫੋਟੋ ਪਾਉਣੀ ਆ #we support jissingh dallewal ਇਹ ਹੈਸ਼ਟੈਗ ਚਲਾਉਣਾ ਬਾਈ 12 ਤਰੀਕ ਨੂੰ ਪਰਸੋਂ ਯਾਦ ਰੱਖਿਓ ਤੇ ਅੱਜ 7 ਵਜੇ ਤੋਂ ਲੈ ਕੇ 9 ਵਜੇ ਤੱਕ ਐਕਸਟੇ ਜਾ ਕੇ ਟਵੀਟ ਕਰਨਾ ਹੈ ਅੰਸ਼ਨ ਸੇ ਅੰਦੋਲਨ ਜੀ ਦਾ ਹੈਸ਼ਟੈਗ ਆ ਅੰਸ਼ਨ ਸੇ ਅੰਦੋਲਨ ਦੁਨੀਆ ਭਰ ਕਿੱਦੇ ਵੀ ਬੈਠੇ ਹੋ ਉਹਦੇ 12 ਤਨੂੰ ਇੱਕ ਟੰਕ ਦੀ ਰੋਟੀ ਨਹੀਂ ਖਾਣੀ ਬੇਨਤੀ ਆ ਸਾਨੂੰ ਤੇ ਅੱਜ ਇਹ ਟਵੀਟ ਕਰਕੇ ਟਵਿੱਟਰ ਜਿਹੜਾ ਹੈਗਾ ਐਕਸ ਟ੍ਰੈਂਡਿੰਗ ਚ ਲੈ ਜਾਓ ਜਰਾਜੀ ਔਰ ਮੈਂ ਇੱਕ ਪਰਸਨਲ ਛੋਟੀ ਜੀ ਗੱਲ ਕਹੂੰਗਾ ਇਸ ਤੋਂ ਪਹਿਲਾਂ ਇਸ ਜਰਨਲ ਨਾਲ ਮੈਂ ਰਲ ਕੇ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਥ ਰਿਹਾ ਹੈ ਮੈਂ ਤੁਹਾਨੂੰ ਸੀਰੀਅਸਲੀ ਕਹਿ ਰਿਹਾ ਬਹੁਤ ਵੱਡਾ ਲਾਸ ਹੋਊਗਾ ਰੱਬ ਨਾ ਕਰੇ ਉਹ ਹੋਵੇ ਪਲੀਜ਼ ਤੁਸੀਂ ਆਪ ਦੇ ਵੱਲੋਂ ਹਿੰਮਤ ਕਰੋ ਔਰ ਇਸ ਨਰਦਈ ਸਰਕਾਰ ਨੂੰ ਮੇਰੀ ਬੇਨਤੀ ਹੈ ਆਪ ਦੀ ਹਟ ਧਰਮੀ ਛੱਡ ਔਰ ਗੱਲ ਕਰ ਤੇ ਜੇ ਗੱਲ ਨਹੀਂ ਕਰਨੀ ਤਾਂ ਤੈਨੂੰ ਬਣਾਇਆ ਕਿਉਂ ਰੱਬ ਅਮੀਰ ਕਰੇ ਹਾਲਸਾ ਵਾਹਿਗੁਰੂ